ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਦੋ ਗੱਬਣਾਂ। ਤੇ ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਵਧੀਆ ਠੀਕ ਹੋ ਜੀ?
ਠੀਕ ਠਾਕ, ਵਧੀਆ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਵਧੀਆ ਚੱਲਦਾ ਕੰਮ?
ਸੋਹਣਾ, ਹਾਂ ਸੋਹਣਾ ਕਾਰੋਬਾਰ, ਕਿਰਪਾ ਵਾਹਿਗੁਰੂ ਦੀ।
ਚਲੋ ਬਾਈ, ਨਾਮ ਤੇ ਐਡਰੈਸ ਬੋਲ।
ਰੋਟੀ ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਆਪਣਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ।
ਹੂੰ ਹੂੰ
ਫੋਨ ਨੰਬਰ ਹੈਗਾ ਆਪਣਾ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਹੂੰ ਠੀਕ ਹੈ।
ਜਦੋਂ ਆਪਾਂ ਸੰਗਰੂਰ ਵਾਲੇ ਪਾਸੇ ਆਉਂਦੇ, ਆਪਾਂ ਨੂੰ ਬਰਨਾਲਾ ਨੇੜੇ ਪੈਂਦਾ।
ਹੂੰ
ਜੇ ਆਪਾਂ ਮਾਨਸਾ ਵਾਲੀ ਸਾਈਡ ਤੋਂ ਆਉਂਦੇ, ਤਪਾ ਨੇੜੇ ਪੈ ਜਾਂਦਾ। ਜੇ ਮੋਗਾ ਭਗਤਾ ਸਾਈਡ ਆਉਂਦੇ, ਭਦੌੜ ਨੇੜੇ ਪੈ ਜਾਂਦਾ।
ਠੀਕ ਆ ਬਾਈ।
ਨਾ ਪੁੱਤ ਭੜੋ।
ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੜਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ?
ਇਹ ਦੂਜਾ ਸੂਆ ਸੂਈ ਹੈ। ਇਹਨੂੰ ਅੱਜ ਮੰਨ ਲਓ ਵੀ ਚੌਥਾ ਦਿਨ ਆ ਸੂਈ ਨੂੰ। ਹੁਣ ਪੰਦਰਾਂ ਕਿਲੋ ਲੈ, ਠੰਡੀ ਠੁੰਡੀ ਦਾ ਤਾਂ ਅੰਤ ਕੋਈ ਨਹੀਂ।
ਠੀਕ ਆ। ਹੂੰ
ਤੇ ਪੰਦਰਾਂ ਕਿਲੋ ਮੰਨ ਲਓ ਵੀ ਬੋਲੀ ਹੁਣ ਸਟਾਰਟ ਹੈ।
ਨੈਟ ਤਿਆਰ ਆ, ਥਣ ਬਹੁਤ ਚੰਗਾ ਨਾ।
ਹਾਂ, ਵੀਹ ਬਾਈ ਕਿਲੋ ਦੁੱਧ ਪਾ ਦੂ। ਥਾਣ ਥੁਣ ਸਾਰੇ ਕੁਛ ਦਾ ਅੰਤ ਕੋਈ ਨਹੀਂ।
ਹੂੰ ਠੀਕ ਆ। ਬੱਚਾ ਕੀ ਆ?
ਉਹ ਨਹੀਂ, ਬੱਚਾ ਬੱਚਾ ਹੈਗਾ।
ਇੱਧਰ ਖੜਾ। ਠੀਕ, ਬੱਚਾ ਬੱਚਾ ਬਈ ਆ ਖੜਾ ਗਾ।
ਹਾਂਜੀ,
ਠੀਕ ਆ, ਖੋਲ ਦੇ ਮੜੀ, ਤੋੜ ਕੇ ਦਿਖਾ ਦੀ।
ਖੋਲ ਕੇ ਤੋਰਦਾ ਨੇ ਲੈ, ਭਾਵੇਂ ਦੋਨੇ ਪਾਸੇ ਬਹਿ ਕੇ ਚੋਲੋ, ਅੰਤ ਕੋਈ ਨਹੀਂ।
ਹੂੰ ਠੰਡੀ ਠੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਆਰਡਰ ਬੜਾ ਕਮਾਲ ਦਾ ਲੈ, ਉੱਤੋਂ ਪੱਧਰ ਆ, ਪੂਛ ਚੱਕ ਕੇ ਖੜ ਜਾਣੇ।
ਹਾਂ, ਉਹ ਚੱਕ ਕੇ ਖੜ ਜਾਂਦੀ ਹੈ। ਹਾਲੇ ਤਾਂ ਮੰਨ ਲਾ ਵੀ ਕਿਰਾਂ ਬੋਲੇ ਤੋਂ ਖਾਲੀ ਹੋਈ ਆ, ਬਣਨਾ ਬੱਚੇ।
ਹੂੰ ਸਹੀ ਗੱਲ ਆ। ਥਣ ਥੁਣ ਬਹੁਤ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ ਤੇ ਚਵਾਈ 'ਚ ਹਜੇ ਟਾਈਮ ਪਿਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਨੇ ਹੋਰ ਵਧੀਆ ਤਿਆਰ ਕਰ ਲੈਣੀ ਆ।
ਆਇਆ ਪਤਾ ਹੈ ਨਾ ਪਤਾ।
ਫੇਸ ਫੂਸ ਬਹੁਤ ਚੰਗਾ ਬਾਈ ਬੈਠ ਦਾ, ਫੇਸ ਬਿਊਟੀ ਚੈੱਕ ਕਰੋ, ਚੰਗੀ ਆ।
ਹਾਂਜੀ,
ਬਾਕੀ ਤੋਰਾ ਤਾਰਾ ਦਿਖਾਉਂਦੇ, ਤੋਰਾ ਤਾਰਾ ਬਹੁਤ ਚੰਗਾ।
ਬਾਕੀ ਗਰਮੀ ਗੁਰਮੀ ਦਾ ਮੰਨਣ ਵਾਲੀ ਨਹੀਂ, ਜਰਸੀ ਪੰਜਾਬ ਵਾਲੀ ਆ।
ਹੂੰ ਸਹੀ ਗੱਲ ਆ ਬਾਈ,
ਵਜੂਦ ਵਜੂਦ ਬਜਾਤ ਦੇਖ ਬੱਚੀ ਦਾ।
ਫੈਟ ਬਹੁਤ ਚੰਗੀ ਹੋਊ ਇਹਦੀ ਤਾਂ, ਤੇ ਗਰਮੀ ਵੀ ਨਹੀਂ ਮੰਨਦੀ।
ਹਾਂ, ਗਰਮੀ ਭੋਰਾ ਵੀ ਨਹੀਂ ਮੰਨਦੀ।
ਤੋਰਾ ਤਾਰਾ ਕੱਦ ਬੈੱਡ ਬਹੁਤ ਚੰਗਾ, ਯਾਦ ਬਰੀਡ ਫੁੱਲ ਚੰਗੀ ਆ।
ਬਾ
ਆਰਡਰ ਬਾਈ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ ਤਿਆਰ ਪਿਆ।
ਬਾਕੀ ਮਤਾ ਬਹੁਤ ਸੋਹਣਾ। ਮਤਾ ਤਾਂ ਹੁਣ ਠੰਡਾ, ਤੂੰ ਐ ਮੰਨ ਲੈ ਵੇ ਇੱਥੇ ਖੜਾ ਕੇ ਭਾਵੇਂ ਇੱਥੇ ਹੀ ਬਹਿ ਜਾ ਥੱਲੇ, ਲੈ ਕੋਈ ਚੱਕਰ ਹੀ ਨਹੀਂ।
ਹੂੰ ਸਹੀ ਹੈ। ਹੂੰ ਠੀਕ ਆ। ਲੈ ਕੋਈ ਚੱਕਰ ਹੀ ਨਹੀਂ ਬਾਈ, ਮੌਜ ਨਾਲ ਹੱਥ ਫੇਰੀ ਜਾਂਦਾ, ਕੋਈ ਲੱਤ ਨਹੀਂ ਛੱਡਣੀ ਬਾਈ, ਤੇ ਪੂਰੀ ਠੰਡੀ ਸੀਲ ਆ, ਪੂਛ ਚੱਕ ਕੇ ਖੜਦੀ ਆ ਨਾ।
ਹਾਂ ਲੈ,
ਹੂੰ
ਬਾਹਲੀ ਕੋਨੀ ਆ ਮਾਂ, ਦੋਨੇ ਪਾਸੇ ਬਹਿ ਕੇ ਚੋਈ ਕਰ ਲੋ ਭਾਵੇਂ।
ਠੀਕ ਆ। ਤੇ ਕੀ ਮੁੱਲ ਆ ਫਿਰ ਇਹਦਾ?
ਇਹਦਾ ਮੁੱਲ ਆਪਾਂ ਬਾਹਲਾ ਨਹੀਂ ਕਰਦੇ, ਪਚਾਸੀ ਹਜ਼ਾਰ ਚੋਂ ਮਾਨਤਾਨ ਕਰ।
ਠੀਕ ਆ, ਪਚਾਸੀ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ।
ਹਲ ਤਾਂ ਤੂੰ ਐ ਮੰਨ ਲੈ ਵੀ ਲੇਵੇ ਚ ਬੱਚੀ ਅੱਧੀ ਹੈ, ਹੁਣ ਦੁਬਾਰੇ ਤਿਆਰ ਹੋਣ ਲੱਗੀ ਆ ਦੁੱਧ ਤੇ, ਫੇਰ ਤਲੀਆਂ ਕੱਢ ਦੂ ਲੇਵੇ ਦਾ।
ਹੂੰ ਠੀਕ ਆ।
ਆਇਆ ਪੁੱਤ,
ਹੂੰ ਜਾਤ ਬਰੀਡ ਫੁੱਲ ਆ, ਪੱਧਰ ਆ, ਉੱਤੋਂ ਰਾਜੀ ਰੂਜੀ ਫੁੱਲ ਆ। ਮੁੱਲ ਪਚਾਸੀ ਹਜ਼ਾਰ ਰੁਪਇਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਚਵਾਈ ਚੁਈ ਪੂਰੀ ਚੰਗੀ ਹੈ।
ਚੁਆਈ ਤਾਂ ਮਾਂ ਅੰਤ ਕੋਈ ਨਹੀਂਗਾ।
ਠੀਕ ਆ। ਹੂੰ
ਚੁਆਈ ਤਾਂ ਤੈਨੂੰ ਪਤਾ ਆਪਾਂ ਨਾ ਮਾੜਾ ਡੰਗਰ ਚੁਆਈ ਦਾ ਡਿੱਗੇ, ਤੇ ਬਾਕੀ ਮੂਹਰੇ ਵੇਚਣਾ ਹੁੰਦਾ ਡੰਗਰ।
ਹੂੰ ਸਹੀ ਗੱਲ ਆ।
ਅਗਲੇ ਤੋਂ ਪੈਸੇ ਦੋ ਰੁਪਏ ਵੱਧ ਲੈ ਲਓ, ਕਿਉਂ ਕਿਸੇ ਦਾ ਨੁਕਸਾਨ ਕਰਨਾ।
ਹੂੰ
ਅਗਲੇ ਨੇ ਮਸਾਂ ਤਾਂ ਢਿੱਡ ਪੇਟ ਬੰਨ ਕੇ ਦੋ ਰੁਪਏ ਲਾਉਣੇ ਹੁੰਦੇ।
ਠੀਕ ਆ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਵੀ ਪਹਿਲਾ ਸੂਆ ਸੂਈ ਵੀ ਹੈ।
ਕਦੋਂ ਸੂਈ ਆ?
ਇਹਨੂੰ ਮੰਨ ਲਾ ਵੀ ਦਸ ਗਿਆਰਾਂ ਦਿਨ ਹੋ ਗਏ।
ਹੂੰ
ਹੁਣ ਅਗਲਾ ਸੌਦਾ ਕਰ ਲੈ ਅਠਾਰਾਂ ਕਿਲੋ ਮੰਨ ਕੇ, ਦੁੱਧ ਹੋਊਗਾ ਉੱਨੀ ਕਿਲੋ।
ਠੀਕ ਆ, ਉੱਨੀ ਕਿਲੋ।
ਬਾਕੀ ਤੈਨੂੰ ਦਿਖਦੀ ਆ, ਦੇਖ ਚੋਣ ਚਾਣ ਤੇ ਐ ਲੇਵਾ ਅੰਤ ਕੋਈ।
ਹੂੰ ਲੇਵਾ ਤਾਂ ਬਾਈ ਮੈਂ ਕਹਿੰਦਾ ਜਿਵੇਂ ਬਣਾ ਕੇ ਲਾਇਆ ਹੁੰਦਾ ਨਾ, ਐ ਆ ਸਾਈਜ਼ ਲੇਵੇ ਦਾ। ਥਣ ਬੜਾ ਚੰਗਾ, ਮੁੱਠੀ ਵਾਲਾ ਥਣ। ਬੱਚਾ ਕੀ ਆ?
ਮਗਰ ਬੱਚਾ ਹੀ ਇਹਦੇ ਵੀ।
ਆ ਮੂਹਰੇ ਇਹਦਾ ਹੀ ਬੱਚਾ ਖੜਾ।
ਹਾਂ, ਇਸੇ ਦੇ ਬੱਚਾ।
ਠੀਕ ਆ, ਬੱਚਾ ਬਈ ਬੱਚਾ ਗਾ। ਥਣ ਬੜਾ ਕਮਾਲ ਵਾਲਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ।
ਜਨਮ ਇਹਦਾ ਐਚ ਐਫ ਦੇ ਪਿੱਟੂ, ਇਹ ਹੈ ਐਰ ਸ਼ਹਿਰ ਦੀ ਆ।
ਹੂੰ ਠੀਕ ਆ ਬਾਈ,
ਆਇਆ ਪੁੱਤ।
ਕੱਦ ਠੀਕ ਆ, ਯਾਦ ਬਰੀਡ ਚੰਗੀ, ਆਰਡਰ ਬਹੁਤ ਚੰਗਾ। ਚਵਾਈ ਕਿਵੇਂ ਅੰਕਲ?
ਚੁਆਈ ਦਾ ਮਹਾ ਤੂੰ ਜਿਹੜਾ ਬੰਦਾ ਵਹਿ ਗਿਆ ਐ ਕਹੂਗਾ ਵੀ ਚਵਾਈ ਲੱਗੀ ਆ ਗਾਂ।
ਹੂੰ ਠੀਕ ਆ। ਹੂੰ ਤੋਰਾ ਤਾਰਾ ਬਹੁਤ ਚੰਗਾ ਹਨਾ।
ਹਾਂ, ਬਾਕੀ ਕੋਈ ਐ ਨਹੀਂ ਵੀ ਬਾਹਲੀ ਟੰਗਲੀ ਜੀ ਆ, ਫਿੱਟ ਆ, ਗੋਲ ਆ, ਚਾਰ ਸਪੇਰੋ ਬੱਚੀ ਜਿਹਨੇ ਰੱਖਣੀ ਆ ਚਾਰ ਬੇ ਚੋਣ ਵਾਲੀ ਚੀਜ਼ ਹੈਗੀ।
ਹੂੰ ਠੀਕ ਆ ਬਾਈ, ਗਰਮੀ ਵੀ ਨਹੀਂ ਮੰਨਦੀ ਇਹ, ਫੈਂਡ ਫੂੰਡ ਫੁੱਲ ਚੰਗੀ ਹੋ।
ਭੋਰਾ ਨਹੀਂ ਮੰਨਦੀ ਗਰਮੀ, ਫੈਟ ਫੂਡ ਫੂਡ ਚੰਗੀ ਹੈ।
ਸਹੀ ਗੱਲ ਆ। ਕੀ ਮੁੱਲ ਆ ਫਿਰ ਇਹਦਾ?
ਇਹਦਾ ਆਪਾਂ ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ, ਸੱਤਰ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਮਾਨ ਤਾਨ ਜਿਹੜਾ ਜ਼ਰੂਰ ਹੋ ਜੂ। ਆਰਡਰ ਦੇਖੋ ਬਾਈ, ਤੋਰਾ ਹੀ ਦੱਸਦਾ ਵੀ ਆਰਡਰ ਕਮਾਲ ਦਾ। ਹਜੇ ਚਵਾਈ ਜੇ ਪਏ ਆ ਦੋ ਘੰਟੇ, ਉਦੋਂ ਨੂੰ ਆਰਡਰ ਦੀ ਕੁਆਲਿਟੀ ਨੇ ਹੋਰ ਵਧੀਆ ਤਿਆਰ ਕਰ ਲੈਣੀ ਆ।
ਚੱਲ ਪੁੱਤ।
ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਲੇਵਾ ਦੇਖੋ। ਅੱਗੇ ਅੰਕਲ ਤਿੰਨ ਨੰਬਰ, ਇਹ ਵੀ ਸੂਈ ਵੀ ਆ।
ਇਹ ਵੀ ਸੂਈ ਹੈ, ਇਹ ਮੰਨ ਲਓ ਵੀ ਕੱਲ ਤੜਕੇ ਸੂਈ ਆ, ਦੂਜਾ ਦਿਨ ਹੈ।
ਕਿਹੜਾ? ਹੂੰ ਹੂੰ
ਇਹਦੇ ਮਗਰ ਕਰਮ ਵਾਲੀ ਦੇ ਬੱਚੀ ਆ, ਆਪ ਵੀ ਹਲੇ ਦੁੱਧ ਦੰਦ ਬੱਚੀ ਹੋਈ ਆ।
ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਚੀ ਬਹੁਤ ਟੌਪ ਟੌਪਰ ਬੱਚੀ ਆ, ਇਹਨੀ ਬਰੀਡ ਦੀ ਆ।
ਹੂੰ ਸਹੀ ਗੱਲ ਆ।
ਬੱਚੀ ਵੀ ਆਪ ਵੀ ਥੋੜੀ ਉਮਰ ਦੀ ਆ। ਹਥਾਂ ਤੋਂ ਦੇਖ ਬੱਚੀ ਦੇ ਕਹੇ ਲੱਗਾ ਔਰ ਪੁੱਤ
ਹੂੰ ਸਹੀ ਗੱਲ ਆ। ਥਣ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਨਹੀਂ, ਬੱਚੀ ਦੀ ਕੁਆਲਿਟੀ ਤੇ ਬੱਚੀ ਦਾ ਕੰਨ ਵੇਖ ਲੈ, ਬਰੀਡ ਵੇਖ ਲੈ ਬੱਚੀ ਦੀ, ਬੱਗੀਆਂ ਨਾਸਾਂ, ਬੱਗੇ ਥਣ ਐ ਲਾਲ ਗੇਰੂ ਵਰਗੇ, ਕੱਲਾ ਕੱਲਾ ਥਣ।
ਹੂੰ ਲੈ ਸਹੀ ਗੱਲ। ਹੂੰ ਸਹੀ ਹੈ। ਹੂੰ ਮਾਂ ਵੀ ਚੰਗੀ ਆ।
ਬੱਚੀ ਦੇ ਫੋਟ ਸਾਂਗਰੀ, ਮਾਂ ਦੇ ਵੀ ਫੋਟ ਸਾਂਗਰੀ, ਬਰੀਕੀ ਬਰੂਕੀ ਦੇਖ ਬੱਚੀ ਦੀ, ਫੇਸ ਫੂਸ ਕਿੰਨਾ ਸੋਹਣਾ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ।
ਬਾਕੀ ਲਵੀ ਉਮਰ ਦੀ ਹੈ।
ਕਿੰਨੇ ਬੋਲੇ ਤੇ ਆ ਗਈ?
ਦੋਨੇ ਦੋਨੇ ਚੀਜ਼ਾਂ ਅੱਜ ਮੰਨ ਲਓ ਵੀ ਤੇਰਾਂ ਕਿਲੋ ਬੋਲਾ ਹੋਊਗਾ।
ਨੈਟ ਤਿਆਰ।
ਹਾਂ,
ਠੀਕ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਜਿੱਥੋਂ ਤੱਕ ਮੇਰਾ ਵੀ ਸੋਲਾਂ ਸਤਾਰਾਂ ਕਿਲੋ ਪਾ ਦੂ, ਬਾਕੀ ਵਾਲੇ ਨੇ ਸੇਵਾ ਨਾਲ ਲੈਣਾ।
ਬਾਕੀ ਸੇਵਾ ਦਾ ਹਨਾ।
ਹਾਂ,
ਜਾਤ ਬਰੀਡ ਫੁੱਲ ਚੰਗੀ ਆ, ਕੱਦ ਵੱਡ ਚੰਗਾ, ਆਰਡਰ ਬੜਾ ਚੰਗਾ, ਥਣ ਬਹੁਤ ਚੰਗਾ ਬਈ।
ਬਾਕੀ ਗਰਮੀ ਗੁਰਮੀ ਦੀ ਇਹ ਵੀ ਪਰਵਾਹ ਨਹੀਂ ਕਰਦੀ।
ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ।
ਥਣ ਦੇਖ ਕੇ ਜਾ,
ਹੂੰ ਲੈ ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ ਆ। ਬੱਚਾ ਹੀ ਬੱਚੀ ਨੂੰ ਜਨਮ ਦਿੱਤਾ ਬਾਈ। ਫੇਸ ਬਹੁਤ ਪਿਆਰਾ, ਫੇਸ ਦਿਖਾ, ਫੇਸ ਬੜਾ ਚੰਗਾ ਲੈ।
ਫੇਸ ਵੀ ਦੇਖਣਾ ਉਸ। ਹਾਂ,
ਮੂੰਹ ਮਾ ਬਾਈ ਬਹੁਤ ਚੰਗਾ ਤੇ ਬੋਦੀ ਬਾਦੀ ਚੰਗੀ ਆ। ਕੱਦ ਵੱਡ, ਯਾਦ ਬਰੀਡ ਫੁੱਲ ਚੰਗੀ। ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ ਬਾਈ। ਕੀ ਮੁੱਲ ਅੰਕਲ ਇਹਦਾ?
ਇਹਦਾ ਪੈਂਹਠ ਹਜ਼ਾਰ ਰੁਪਏ ਮਾਨਤਾਨ ਕਰਦਾ।
ਮਾਨਤਾਨ ਹੋ ਜੂ ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਬਾਕੀ ਮੌਕੇ ਤੇ ਜ਼ਰੂਰ ਹੋ ਜਾਊਗਾ। ਤੋਰੇ ਧਾਰੇ ਦੀ ਚੰਗੀ ਆ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕੁਆਲਿਟੀ ਦੀ ਵੱਛੀ ਆ।
ਬਾਕੀ ਚੋਣ ਚਾਣ ਨੂੰ ਬੱਚਾ ਛੱਡ ਕੇ ਨਿਆਣਾ ਪਾ ਕੇ ਬਹਿ ਜਾ, ਬੜੀ ਠੰਡੀ ਐ, ਐ ਨਹੀਂ ਉਂਗਲ ਵਰਗਾ ਚੋਣ ਲੱਗਾ, ਜੇ ਨਲਕਾ ਗੇੜਦਾ ਇਹ ਜੀ ਵੱਛੀ ਚੋਣੀ।
ਠੀਕ ਆ, ਠੀਕ ਆ। ਅੱਗੇ ਚਾਰ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਸੂੰਦੀ ਆ।
ਪਹਿਲਾ।
ਹਾਂ, ਇਹਦੇ ਮੰਨ ਲਓ ਵੀ ਇੱਕ ਹਫਤਾ ਪਿੱਛੇ ਦਾ ਪਿਆ ਹੈਗਾ।
ਕਿੰਨੇ ਦਿਨ ਲੈਂਦੀ? ਠੀਕ ਆ,
ਇਹ ਸਰਕਾਰੀ ਸੀਮਨ ਦੀ ਹੈਗੀ, ਆਪਾਂ ਪਿੰਡੋਂ ਵੱਛੀ ਲਈ ਆ ਯਾਰ ਮਿੱਤਰ ਬੰਦੇ ਤੋਂ।
ਠੀਕ ਆ। ਹੂੰ
ਮਾਂ ਐਚ ਐਫ ਸੀ, ਮਾਂ ਥੱਲੇ ਦੁੱਧ ਸੀ ਸੈਂਤੀ ਕਿਲੋ।
ਹੂੰ ਠੀਕ ਆ,
ਇਹ ਟੀਕਾ ਸਰਕਾਰੀ ਸੀਮਨ ਲੱਗਿਆ ਵਾ ਗਰਲੈਂਡੋ ਦਾ।
ਠੀਕ ਆ।
ਹਾਂ,
ਗਰਲੈਂਡੋ ਦੀ ਹੈ। ਤੋਰਾ ਤਾਰਾ ਵੱਛੀ ਦਾ ਕਮਾਲ ਆ ਬਾਈ, ਗੋਲ ਗੋਲ ਪਈ ਆ, ਰਾਜੀ ਬਹੁਤ ਆ ਹਨਾ।
ਮੈਂ ਕਿਹਾ ਸਮੀ ਪਲੀ ਤੇ ਮਤਾ ਤੂੰ ਅੰਤ ਦੀ ਕੋਈ ਨਹੀਂ।
ਹੂੰ
ਹਟ ਜਾ ਪੁੱਤ, ਲੈ।
ਠੀਕ ਆ। ਝੋਲੀ ਬੜੀ ਚੰਗੀ ਆ ਨਾ, ਥਣ ਬੜਾ ਚੰਗਾ ਲੈ, ਕੱਲਾ ਕੱਲਾ ਥਣ।
ਮੈਂ ਕਿਹਾ ਝੋਲੀ ਹਲੇ ਤਾਂ ਬੱਚੀ ਨੇ ਕਮਾਲ ਕਰਨੀ ਹੈ।
ਹੂੰ
ਜਿੱਥੋਂ ਤੱਕ ਮੇਰਾ ਅੰਦਾਜ਼ਾ ਹੈ ਵੀ ਵੀਹ ਕਿਲੋ ਦਾ ਦੇਖ ਵੱਛੀ ਨੇ ਪਾਉਣਾ ਖੁੱਲਣ ਡੁੱਲਾ, ਤੇ ਪੱਚੀ ਕਿਲੋ ਦੁੱਧ ਵੀ ਦੇ ਸਕਦੀ ਹੈ ਵੱਛੀ।
ਹੂੰ ਠੀਕ ਆ। ਹੂੰ
ਇਹਨਾਂ ਦੀ ਕੁਆਲਿਟੀ, ਇਹਨਾਂ ਦੀ ਜਿਹੜੀ ਮੰਨ ਲੈ ਵੀ ਹਲੇ ਤੱਕ ਆਮ ਲੋਕਾਂ ਨੇ ਥੋੜਾ ਜਿਹਾ ਤੇਜ਼ੀ ਤਾਂ ਤਾਂ ਕਰਦੀ ਹੈ, ਕੈਮਰੇ ਤੋਂ ਤੇਰੇ ਤੋਂ ਜਾਗਦੀ ਹੈ।
ਹੂੰ ਠੀਕ ਆ।
ਮਤਾ ਮੁਤਾ ਤਾਂ ਬੜਾ ਠੰਡਾ ਹੈ,
ਹੂੰ ਜਾਤ ਬਰੀਡ ਫੁੱਲ ਆ, ਰਾਜੀ ਆ, ਗੋਲ ਗੋਲ ਪਈ ਆ, ਲੇਵਾ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਫੇਸ ਬੜਾ ਪਿਆਰਾ, ਦੁੱਧ ਚੰਗਾ ਪਾ ਦੂ। ਬਾਕੀ ਬਾਈ ਕਹਿੰਦਾ ਗਰਲੈਂਡੋ ਚ ਪੈਂਦੀ ਆ, ਮੰਗ ਚੰਗੀ ਆ, ਕਿਉਂ ਵੱਡੀ।
ਜਮਾ ਪੈਂਤੀ ਨਹੀਂ, ਗਰਲੈਂਡੋ ਪਿਓਰ ਗਰਲੈਂਡੋ ਆ ਵੱਛੀ।
ਹੂੰ ਫੈਂਟ ਫੁੱਲ ਚੰਗੀ ਹੋਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਦੁੱਧ ਵਧੀਆ ਚੰਗਾ ਪਾਊ ਹਨਾ।
ਹਾਂ, ਭਾਵੇਂ ਧੁੱਪੇ ਬੰਨੀ ਰੱਖੇ।
ਹੂੰ ਮੁੱਲ ਕੀ ਆ ਤਾਂ ਫਿਰ?
ਇਹਦਾ ਮੁੱਲ ਆਪਾਂ ਮੰਨ ਲਾ ਵੀ ਪਝੱਤਰ ਹਜ਼ਾਰ ਦੀ ਦੇ ਦਾਂਗੇ, ਬਸ ਮਾਨ ਤਾਨ ਕਰ ਦਾਂਗੇ।
ਹੂੰ
ਮੁੱਲ ਕਰਾਉਣ ਨੂੰ ਚਾਹੇ ਪਚਾਸੀ ਕਰਾ ਲਓ, ਸਵਾ ਕੇ ਵੱਛੀ ਪਚਾਸੀ ਦੂਈ ਆ,
ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬਈ, ਰਾਜੀ ਫੁੱਲ।
ਬਾਹਲੀ ਨਹੀਂ ਐ, ਚੰਗੀ ਆ। ਬਾਕੀ ਤੂੰ ਐ ਦੇਖ ਵੀ ਦੇਖ ਆ ਤਾਂ ਤੇਰਾ ਥੋੜਾ ਜਦੋਂ ਤੋਰਾ ਕਰਦੀ ਹੈ ਨਾ ਵੱਛੀ ਨੇ, ਹਲੇ ਤਾਂ ਭਲ ਬਾਦੀ ਪਈ ਆ ਥੋੜੀ ਜਿਹੀ, ਤੇ ਐ ਭਾਵੇਂ ਕੱਲਾ ਕੱਲਾ ਥਣ ਜਿੱਧਰ ਦੀ ਮਰਜ਼ੀ ਹੋਵੇ, ਇਹੀ ਖੂਬੀ ਹੁੰਦੀ ਆ।
ਹੂੰ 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 ਸਹੀ ਗੱਲ,
ਜੇ ਆਮ ਕ੍ਰਾਸ ਹੁੰਦੀ ਜਾਬਾਂ ਦੇ ਲੱਤ ਮਾਰਦੀ ਤੈਨੂੰ।
ਸਹੀ ਗੱਲ ਆ, ਹੁਣ ਮਾਰਦੇ ਬਾਈ
ਹਾਂ, ਬਾਕੀ ਚਮਕ ਦੇਖ, ਐ ਸੱਪ ਸੱਪ ਵਰਗੀ, ਜਿਵੇਂ ਉਹ ਗਰਲੈਂਡੋ ਦਾ ਸੀਮਨ ਜਿਹੜਾ ਬੜਾ ਢੱਠਾ ਨਾ, ਉਹ ਸਾਰੀ ਸਰੀਰ ਉਹ ਲੱਗਿਆ ਵਾ।
ਚਮਕ ਵਾ। ਹੂੰ ਹੂੰ ਸਹੀ ਗੱਲ। ਅੱਗੇ ਲਾਸਟ ਪੰਜ ਨੰਬਰ, ਕਿਹੜਾ ਸੂਸ ਹੁੰਦੀ ਹੈ?
ਇਹ ਪਹਿਲਾ ਸੂਆ ਇਹ ਸੂੰਦੀ ਆ, ਦੁੱਗੀ ਆ ਦੰਦਾਂ ਦੀ। ਇਹ ਜਰਸੀ ਆ, ਰੰਗ ਹੀ ਕਾਲਾ ਆ ਗਿਆ।
ਠੀਕ ਆ। ਰੰਗ ਹੀ ਕਾਲਾ,
ਹਾਂ, ਜਮਾ ਪਿਓਰ ਜਰਸੀ ਪੰਜਾਬ ਦੀ,
ਜਰਸੀ ਪੰਜਾਬ ਦੀ, ਰੰਗ ਕਾਲਾ ਬਾਈ,
ਤੇ ਠੰਡੀ ਠੁੰਡੀ ਦਾ ਤੇ ਥਣ ਦਾ ਇਹਦੇ ਵੀ ਅੰਤ ਕੋਈ।
ਚਮਕ ਇਹਦੇ ਪੂਰੀ ਆ। ਹੂੰ
ਇਹਦਾ ਮੰਨ ਕੇ ਸਾਹਮਣੇ ਜ਼ਰੂਰ ਪਊਗੀ ਚਾਰ ਦਿਨ, ਇਹਦੇ ਦੋ ਤਰੀਕ ਨੂੰ ਦਿਨ ਪੂਰੇ ਹੁੰਦੇ।
ਠੀਕ ਆ। ਦੋ ਤਰੀਕ ਨੂੰ।
ਹਾਂ, ਫੇਸ ਫੂਸ ਦੇਖ ਬੱਚੇ
ਠੀਕ ਆ। ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਕਾਲਾ ਬਾਈ ਕਹਿੰਦਾ ਜਰਸੀ 'ਚ ਪੈਂਦੀ ਆ, ਫੈਂਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਤੋਰਾ ਤਾਰਾ ਥਣ ਲੇਵਾ ਕਮਾਲਾ, ਕੱਚੀ ਜ਼ਰੂਰ ਆ।
ਸਾਰੇ ਓਕੇ ਆ।
ਇੱਕ ਤਰੀਕ ਨੂੰ ਬਾਈ ਦਿਨ ਪੂਰੇ ਰੱਖਦਾ ਇਹਦੇ, ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਵਿੱਥੀ ਤੇ ਥਣ।
ਬਾਕੀ ਕੱਦ ਕੁੱਦ ਤੇ ਗਲਾਈ ਚੌਰਸ ਲੇਵਾ ਐ ਰੱਖੂ।
ਹੂੰ
ਵੀਹ ਕਿਲੋ ਦੁੱਧ ਇਹ ਪਾ ਦੂ ਬੱਚੀ, ਵੀਹ ਕਿਲੋ ਦੁੱਧ ਆਰਾਮਦਾਰੀ ਨਾਲ।
ਠੀਕ ਆ।
ਲੈ ਮਤਾ ਤਾਂ ਤੂੰ ਐ ਮੰਨ ਲਾ ਵੀ ਆਪਾਂ ਗਰਮ ਡੰਗਰ ਨਾ ਲੱਗੇ।
ਹੂੰ ਹੂੰ ਠੀਕ ਆ।
ਖੜ ਜਾ ਪੁੱਤ,
ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ ਬਸ ਇਹਦਾ ਵੀ ਪਚੱਤਰ ਹਜ਼ਾਰ ਚੋਂ ਮਾਨ ਤਾਨ ਕਰਦਾ।
ਪਚੱਤਰ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਨਾ?
ਹਾਂਜੀ।
ਪਚੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਕੱਦ ਕਾਠ ਵਾਲੀ ਆ, ਯਾਤ ਬਰੀਡ ਚੰਗੀ ਆ, ਫੇਸ ਫੂਸ ਚੰਗਾ ਤੇ ਤੋਰਾ ਤਾਰਾ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਈ। ਲੈ ਚੱਲ ਬਾਈ ਬੰਨ੍ਹ ਦੇ। ਤੇ ਨਗ ਸੀਗੇ ਬਾਈ ਕੋਲੇ ਪੰਜ, ਪੰਜੀ ਰਖਾਤੇ, ਤੇ ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।